ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਸਾਂਝੇ ਉਮੀਦਵਾਰ ਸ਼੍ਰੀ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਮੋਦੀ ਸਰਕਾਰ ਤੋਂ ਤੁਹਾਨੂੰ ਕਿੰਨੀਆਂ ਕੀ ਉਮੀਦਾਂ ਨੇ? ਮੁੜ ਚਾਹੁੰਦੇ ਹੋ ਕਿ ਮੋਦੀ ਸਰਕਾਰ ਹੀ ਭਾਰਤ ਦੇ ਉੱਤੇ ਰਾਜ ਕਰੇ, ਮੋਦੀ ਸਰਕਾਰ ਹੀ ਸ਼ਾਸਨ ਕਰੇ ਭਾਰਤ ਤੇ? ਅਜਿਹਾ ਤੁਸੀਂ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ, ਜ਼ਰੂਰ ਦੱਸਣਾ। ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਅਗਰ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਦੀ, ਤਾਂ ਉਹ ਲੋਕਾਂ ਦੇ ਵਿੱਚ ਇਹੀ ਗੁਹਾਰ ਲਗਾ ਰਹੇ ਨੇ ਕਿ ਕਿ ਆਉਣ ਵਾਲੀ ਸਰਕਾਰ ਵੀ ਮੋਦੀ ਸਰਕਾਰ ਹੀ ਹੋਣੀ ਚਾਹੀਦੀ ਹੈ। ਤੇ ਮੋਦੀ ਸਰਕਾਰ ਦੀਆਂ ਕਾਰਗੁਜ਼ਾਰੀਆਂ ਗਿਣਾਉਂਦੇ ਹੋਏ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ, ਬਾਕੀ ਦੀਆਂ ਗੱਲਾਂ ਬਾਅਦ ਵਿੱਚ ਕਰਦੇ ਹਾਂ।
ਸੌ ਨਵੇਂ ਕੇਸ ਖੋਲ ਕੇ ਚਲਾਨ ਪੇਸ਼ ਕੀਤੇ ਤੇ ਅੱਜ ਸੱਜਣ ਕੁਮਾਰ ਅੰਦਰ ਹੈ, ਜਿਹੜਾ ਚੌਂਤੀ ਸਾਲ ਭੱਜਦਾ ਰਿਹਾ। ਬਾਕੀ ਅੱਜ ਜਿਹੜੇ ਪੈਂਤੀ ਹਜ਼ਾਰ ਕਰੋੜ ਰੁਪਏ ਸੜਕਾਂ ਦਾ ਹੈ, ਬਾਕੀ ਇੱਥੇ ਏਅਰ ਹੋਸਟਲ ਦਿੱਤਾ ਹੈ, ਰੇਲਵੇ ਲਾਈਨਾਂ ਦਿੱਤੀਆਂ, ਜਿਵੇਂ ਆਪਾਂ ਇੱਥੇ ਮੈਨੇਜਮੈਂਟ ਇੰਸਟੀਚਿਊਟ ਦਿੱਤੇ, ਐਸੇ ਕਈ ਵੱਡੇ ਵੱਡੇ ਫੈਸਲੇ ਜੋ ਪੰਜਾਬ ਦੇ ਹੱਕ 'ਚ ਹੋਏ ਹੈ, ਪਹਿਲੇ ਵੀ ਹੋਏ। ਇਸ ਕਰਕੇ ਪੰਜਾਬ ਦੀ ਤਰੱਕੀ, ਦੇਸ਼ ਦੀ ਤਰੱਕੀ ਵਾਸਤੇ ਆਪਾਂ ਆਪਾਂ ਨੂੰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਸਾਂਝੇ ਉਮੀਦਵਾਰ ਸ਼੍ਰੀ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਹੈ। ਤੇ ਖਾਸ ਕਰਕੇ ਜਦੋਂ ਆਪਾਂ ਬਣਾਵਾਂਗੇ, ਆਪਾਂ ਸੀਟਾਂ ਜਿੱਤਾਂਗੇ, ਕੈਪਟਨ ਨੂੰ ਵੀ ਸਬਕ ਮਿਲੂਗਾ। ਤਾਂ ਸੁੱਤੇ ਹੋਏ ਕੈਪਟਨ ਨੂੰ ਜਗਾਉਣਾ ਜ਼ਰੂਰੀ ਹੈ, ਜਗਾ ਸਕਦੇ ਹੋ ਤੁਹਾਡੀ ਦੀ ਸ਼ਕਤੀ ਨਾਲ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਹੁਣ ਅਸੀਂ ਪ੍ਰੋਗਰਾਮ ਕਾਫੀ ਲੰਬਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀਆਂ ਆਪਣੀਆਂ ਸੀਟਾਂ ਤੇ ਬੈਠੋ, ਉੱਠਿਓ ਨਾ। ਮੈਂ ਸਾਰਿਆਂ ਨੂੰ ਮਿਲ ਕੇ ਜਾਊਂਗਾ, ਭਾਵੇਂ ਰਾਤ ਦੇ ਬਾਰਾਂ ਵਜਣ। ਪਰ ਗੱਲ ਇੱਕ ਹੈ, ਪਰ ਗੱਲ ਇੱਕ ਹੈ, ਫੋਟੋਆਂ ਸਾਰੇ ਨੇ ਖਿਚਾਵਾਂਗੇ, ਫੋਟੋਆਂ ਮੋਬਾਈਲ ਤੇ ਨਹੀਂ ਹੋਣੀ, ਫੋਟੋ ਹੋਣੀ ਹੈ ਅਸੀਂ ਕੈਮਰੇ ਵਾਲੇ, ਸਟੂਡੀਓ ਵਾਲੇ ਕੀਤੇ ਹੈ। ਜੇ ਮੋਬਾਈਲ ਤੇ ਖਿੱਚਣ ਲੱਗ ਜਾ ਫਿਰ ਹਫਤਾ ਲੱਗਣਾ ਇੱਥੇ ਬੈਠਣ। ਸੋ ਜੇ ਸਟੂਡੀਓ ਵਾਲੇ ਦੋ ਦੋ ਵਰਕਰ ਮੇਰੇ ਕੋਲ ਆਈ ਜਾਣ, ਆਪਾਂ ਫੋਟੋ ਖਿਚਾ ਕੇ ਉਹ ਸਟੂਡੀਓ ਦੇ ਨਾਂ ਤੁਸੀਂ ਲੈ ਲਿਓ, ਉੱਥੋਂ ਜਾ ਕੇ ਤੁਹਾਨੂੰ ਫੋਟੋ ਮਿਲ ਜਾਣੀ ਹੈ। ਤੇ ਇਸ ਕਰਕੇ ਮੈਂ ਹੁਣੀ ਪ੍ਰੈਸ ਕਾਨਫਰੰਸ ਕਰਾਂਗਾ, ਉਹਦੇ ਬਾਅਦ ਤੁਹਾਡੇ ਨਾਲ ਅਸੀਂ ਪ੍ਰੋਗਰਾਮ ਮਿਲਣਾ ਹੀ ਸ਼ੁਰੂ ਕਰਾਂਗੇ।
ਮੋਦੀ ਸਰਕਾਰ ਨੇ ਭਾਰਤ ਨੂੰ ਜੋ ਕੁਝ ਦਿੱਤਾ ਤੁਹਾਡੇ ਸਾਹਮਣੇ ਹੀ ਹੈ। ਦੋ ਹਜ਼ਾਰ ਉੱਨੀ ਦੀਆਂ ਚੋਣਾਂ ਹੁਣ ਸਿਰ ਤੇ ਨੇ ਤੇ ਉਸ ਤੋਂ ਪਹਿਲਾਂ ਜਿੱਦਾਂ ਪੁਲਵਾਮਾ ਹਾਦਸਾ ਵਾਪਰਿਆ ਉਸ ਤੋਂ ਵੀ ਤੁਸੀਂ ਬਾਖੂਬੀ ਜਾਣੂ ਹੋ। ਹੁਣ ਵੇਖਣਾ ਇਹ ਹੋਵੇਗਾ ਕਿ ਕਾਲਾ ਧਨ ਭਾਰਤ ਦੇ ਵਿੱਚ ਕਿੰਨਾ ਕੀ ਮੋਦੀ ਸਰਕਾਰ ਵਾਪਸ ਲੈ ਕੇ ਆਈ, ਡੀਮੋਨੇਟਾਈਜੇਸ਼ਨ ਦਾ ਭਾਰਤ ਨੂੰ ਕਿੰਨਾ ਫਾਇਦਾ ਹੋਇਆ ਅਤੇ ਭਾਰਤ ਦੇ ਕਿਸਾਨਾਂ ਨੂੰ ਕੇਂਦਰ ਨੇ ਕਿੰਨੀ ਰਾਹਤ ਦਿੱਤੀ। ਇਹ ਕੁਝ ਉਹ ਸਵਾਲ ਨੇ ਜਿਨ੍ਹਾਂ ਦੇ ਜਵਾਬ ਅਗਰ ਕੇਂਦਰ ਸਰਕਾਰ ਦੇ ਦੇਵੇ ਤਾਂ ਸ਼ਾਇਦ ਹੋ ਸਕਦਾ ਹੈ ਕਿ ਮੋਦੀ ਸਰਕਾਰ ਵਾਸਤੇ ਲੋਕ ਮੁੜ ਸੋਚਣ, ਪਰ ਅਜੇ ਤੱਕ ਤਾਂ ਮੋਦੀ ਸਰਕਾਰ ਸਿਰਫ ਜੁਮਲਿਆਂ ਦੀ ਸਰਕਾਰ ਹੀ ਸਾਬਿਤ ਹੋਈ ਹੈ ਅਤੇ ਭਗਵਾਕਰਨ ਦੀ ਰਾਜਨੀਤੀ ਕਰਦੀ ਹੋਈ ਹੀ ਨਜ਼ਰ ਆਈ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।